ਅਸੀਂ ਅਕਸਰ ਇੱਕ ਸਵਾਲ, ਇੱਕ ਬੁਝਾਰਤ ਜ਼ਰੂਰ ਪੁੱਛਦੇ ਹਾਂ ਕਿ ਸਭ ਤੋਂ ਪਹਿਲਾਂ ਅੰਡਾ ਆਇਆ ਜਾਂ ਫਿਰ ਮੁਰਗੀ। ਲੋਕ ਵੱਖਰੀਆਂ ਵੱਖਰੀਆਂ ਟਿੱਪਣੀਆਂ ਕਰਦੇ ਨੇ। ਕੋਈ ਕਹਿ ਦਿੰਦਾ ਹੈ ਸਭ ਤੋਂ ਪਹਿਲਾਂ ਮੁਰਗੀ ਆਈ, ਕੋਈ ਕਹਿ ਦਿੰਦਾ ਹੈ ਕਿ ਅੰਡਾ ਆਇਆ। ਕਿ ਅਸਲ ਦੇ ਵਿੱਚ ਸਭ ਤੋਂ ਪਹਿਲਾਂ ਮੁਰਗੀ ਆਈ ਜਾਂ ਫਿਰ ਅੰਡਾ? ਅੱਜ ਤੋਂ 150 ਮਿਲੀਅਨ ਸਾਲ ਪਹਿਲਾਂ ਦੀ ਗੱਲ ਹੈ, ਜਦੋਂ ਧਰਤੀ ਦੇ ਉੱਤੇ ਡਾਇਨਾਸੌਰਸ ਦਾ ਰਾਜ ਹੋਇਆ ਕਰਦਾ ਸੀ। ਕੁਝ ਛੋਟੇ ਡਾਇਨਾਸੌਰਸ, ਕੁਝ ਵੱਡੇ ਡਾਇਨਾਸੌਰਸ ਅਤੇ ਕੁਝ ਉੜਨ ਵਾਲੇ ਡਾਇਨਾਸੌਰ ਸੀਗੇ। ਇਹ ਉਹ ਸਮਾਂ ਸੀਗਾ ਜਦੋਂ ਐਵੋਲਿਊਸ਼ਨ ਦੇ ਚੱਲਦੇ ਕੁਝ ਡਾਇਨਾਸੌਰਸ ਦਾ ਕੱਦ ਬਹੁਤ ਜ਼ਿਆਦਾ ਛੋਟਾ ਹੁੰਦਾ ਗਿਆ ਅਤੇ ਕੁਝ ਪੰਛੀ ਐਵੋਲਿਊਸ਼ਨ ਦੀ ਸ਼ੁਰੂਆਤ ਹੋਈ। ਇੰਨਾ ਹੀ ਨਹੀਂ, ਕੁਝ ਡਾਇਨਾਸੌਰਸ ਤਾਂ ਟੀ-ਰੈਕਸ ਜਿਹੇ ਹੋਰ ਬਹੁਤ ਜ਼ਿਆਦਾ ਖਤਰਨਾਕ ਡਾਇਨਾਸੌਰਸ ਦੇ ਵਿੱਚ ਬਦਲ ਗਏ ਅਤੇ ਕੁਝ ਛੋਟੇ ਪੰਛੀਆਂ ਵਿੱਚ ਬਦਲ ਗਏ, ਜਿਵੇਂ ਕਿ ਸ਼ਤਰਮੁਰਗ ਵਰਗੇ ਪੰਛੀ। ਕਦੇ ਗੌਰ ਨਾਲ ਵੇਖਣਾ, ਜੋ ਅੱਜ ਦੀ ਮੁਰਗੀ ਹੈ ਅਤੇ ਜੋ ਪਹਿਲਾਂ ਵਾਲਾ ਡਾਇਨਾਸੌਰਸ ਹੈ, ਟੀ-ਰੈਕਸ ਹੈ, ਸ਼ਤਰਮੁਰਗ ਹੈ, ਉਹ ਕਿਤੇ ਨਾ ਕਿਤੇ ਮੇਲ ਜ਼ਰੂਰ ਖਾਂਦੇ ਨੇ। ਅਤੇ ਕਦੇ ਪੂਰਾ ਧਿਆਨ ਲਗਾ ਕੇ ਮਹਿਸੂਸ ਕਰੋ, ਇਹ ਬਿਲਕੁਲ ਡਾਇਨਾਸੌਰਸ ਵਰਗੇ ਲੱਗਣਗੇ। ਅਤੇ ਜਿਵੇਂ ਅੱਜ ਕੱਲ੍ਹ ਦੀਆਂ ਮੁਰਗੀਆਂ ਆਂਡਾ ਦਿੰਦੀਆਂ ਹਨ, ਪਹਿਲਾਂ ਵੀ ਕਈ ਡਾਇਨਾਸੌਰਸ ਆਂਡਾ ਦਿਆ ਕਰਦੇ ਸੀਗੇ, ਕਿਉਂਕਿ ਇਹ ਉਹਨਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਪੁਰਾਣਾ ਚੱਲਦਾ ਆ ਰਿਹਾ ਹੈ। ਅੱਜ ਤੋਂ 73 ਮਿਲੀਅਨ ਸਾਲ ਪਹਿਲਾਂ ਟਿਕਟਾਲਿਕ ਰੋਜ਼ੇ ਨਾਂ ਦਾ ਇੱਕ ਜੀਵ ਸੀਗਾ, ਜੋ ਸਮੁੰਦਰ ਤੋਂ ਜ਼ਮੀਨ ਦੇ ਉੱਤੇ ਆ ਕੇ ਰਹਿਣ ਲੱਗਾ ਅਤੇ ਇਹ ਵੀ ਆਂਡੇ ਦਿਆ ਕਰਦਾ ਸੀਗਾ। ਇਸ ਦੇ ਆਂਡੇ ਮੁਰਗੀ ਦੇ ਆਂਡਿਆਂ ਨਾਲੋਂ ਮੇਲ ਨਹੀਂ ਖਾਂਦੇ ਸੀਗੇ, ਕਿਉਂਕਿ ਇਹ ਉਸ ਨਾਲੋਂ ਵੱਖਰੇ ਹੁੰਦੇ ਸੀਗੇ। ਮੁਰਗੀ ਯਾਨੀ ਕਿ chicken ਦਾ ਐਵੋਲਿਊਸ਼ਨ ਤਾਂ 3500 ਸਾਲ ਪਹਿਲਾਂ ਹੋਇਆ ਸੀਗਾ। ਸਾਊਥ ਈਸਟ ਏਸ਼ੀਆ ਵਿੱਚ ਕੁਝ ਲੋਕਾਂ ਨੇ ਖੇਤੀ ਕਰਨੀ ਸ਼ੁਰੂ ਕੀਤੀ। ਉੱਥੇ ਨਾਲ ਦੇ ਹੀ ਜੰਗਲ ਦੇ ਵਿੱਚ ਇੱਕ ਜਾਨਵਰ ਰਹਿੰਦਾ ਸੀਗਾ। ਉਸ ਨੂੰ ਬੜਾ ਚੰਗਾ ਲੱਗਿਆ ਅਤੇ ਉਹ ਕਿਸਾਨਾਂ ਦੇ ਖੇਤਾਂ ਦੇ ਕੋਲ ਆ ਕੇ ਰਹਿਣ ਲੱਗਾ। ਉਸ ਜਾਨਵਰ ਦਾ ਨਾਮ ਸੀਗਾ ਰੈੱਡ ਜੰਗਲ ਫੌਲ, ਜਿਸ ਨੂੰ ਅਸੀਂ ਜੰਗਲੀ ਲਾਲ ਪੰਛੀ ਵੀ ਕਹਿ ਸਕਦੇ ਹਾਂ। ਅੱਗੇ ਜਾ ਕੇ ਵੀ ਸਮਝਾਵਾਂਗੇ ਕਿ ਉਸ ਨੂੰ ਕੀ ਕੁਝ ਕਿਹਾ ਜਾ ਸਕਦਾ ਹੈ। ਅਤੇ ਉਹ ਕਿਸਾਨਾਂ ਦੇ ਖੇਤਾਂ ਦੇ ਕੋਲ ਆ ਕੇ ਰਹਿਣ ਲੱਗਾ। ਉਸ ਨੂੰ ਖਾਣਾ ਚੰਗਾ ਲੱਗਦਾ ਸੀਗਾ। ਕਿਸਾਨਾਂ ਨੂੰ ਪਤਾ ਲੱਗਿਆ ਕਿ ਅਸੀਂ ਇਸ ਨੂੰ ਫੜ ਸਕਦੇ ਹਾਂ, ਇਸ ਨੂੰ ਵਧਾ ਸਕਦੇ ਹਾਂ। ਫਿਰ ਕਿਸਾਨਾਂ ਨੇ ਉਸ ਨੂੰ ਡੋਮੈਸਟਿਕ ਕਰਨਾ ਸ਼ੁਰੂ ਕਰ ਦਿੱਤਾ। ਇਸ ਦੇ ਚੱਲਦੇ ਹੀ ਐਵੋਲਿਊਸ਼ਨ ਦੇ ਵਿੱਚ ਵਾਧਾ ਹੋ ਗਿਆ। ਇਹ ਉਹ ਸਮਾਂ ਸੀਗਾ ਜਦੋਂ ਇਸ ਨੂੰ chicken ਦੇ ਵਜੋਂ ਵਰਤਿਆ ਗਿਆ ਤੇ ਅੱਜ ਵੀ ਵਰਤਿਆ ਜਾ ਰਿਹਾ। ਇਹ ਲਾਲ ਪੰਛੀ ਯਾਨੀ ਕਿ ਮੁਰਗੀ, ਮੁਰਗਾ ਅੱਜ ਵੀ ਜਿੰਦਾ ਹੈ। ਕਈ ਲੋਕ ਇਸ ਨੂੰ ਜੰਗਲੀ ਮੁਰਗਾ ਵੀ ਕਹਿ ਦਿੰਦੇ ਨੇ। ਜਿਹੜੇ ਮੁਰਗੇ ਮੁਰਗੀਆਂ ਰੱਖਦੇ ਨੇ, ਉਹਨਾਂ ਨੂੰ ਇਸ ਪ੍ਰਜਾਤੀ ਬਾਰੇ ਜ਼ਰੂਰ ਪਤਾ ਹੋਵੇਗਾ। ਇਸ ਦੇ ਨਾਮ ਅਤੇ ਦੇਖਣ ਵਿੱਚ ਬਹੁਤ ਹੀ ਫਰਕ ਹੈ। ਪਹਿਲਾਂ ਵਾਲੇ ਜਾਨਵਰ ਨੂੰ ਅਸੀਂ ਗੈਲਸ ਗੈਲਸ ਕਹਿੰਦੇ ਸੀ, ਅਤੇ ਜੋ ਅੱਜ ਦੀ ਮੁਰਗੀ ਹੈ ਉਸ ਨੂੰ ਗੈਲਸ ਗੈਲਸ ਡੋਮੈਸਟਿਕ ਕਹਿੰਦੇ ਆ। ਹੁਣ ਇੱਥੋਂ ਤੱਕ ਕਲੀਅਰ ਹੋ ਗਿਆ, ਜਿਹੜੇ ਆਂਡੇ ਨੇ ਉਹ 300 ਮਿਲੀਅਨ ਸਾਲ ਪੁਰਾਣੇ ਹਨ ਅਤੇ ਮੁਰਗੀ 3500 ਸਾਲ ਪੁਰਾਣੀ। ਹੁਣ ਤੁਸੀਂ ਇਹ ਨਾ ਕਹਿਣ ਲੱਗ ਜਾਣਾ ਕਿ ਪਹਿਲਾਂ ਵਾਲੇ ਆਂਡੇ ਕਿਹੜਾ ਮੁਰਗੀ ਦੇ ਸੀ। ਜਵਾਬ ਲੈਣਾ ਇੰਨਾ ਸੌਖਾ ਨਹੀਂ ਅਗਰ ਤੁਸੀਂ ਐਵੋਲੂਸ਼ਨ ਦੀ ਸਟੇਜ ਨੂੰ ਸਮਝਦੇ ਹੋ। ਹੁਣ ਦੇਖੋ, ਅੱਜ ਅਸੀਂ ਮੁਰਗੀ ਨੂੰ ਦੇਖਦੇ ਹਾਂ ਅਤੇ ਇਸ ਤੋਂ ਪਹਿਲਾਂ ਜੰਗਲੀ ਮੁਰਗੀ ਅਤੇ ਇਸ ਤੋਂ ਪਹਿਲਾਂ ਵੀ ਇਸੇ ਪ੍ਰਜਾਤੀ ਨਾਲ ਮੇਲ ਖਾਂਦੇ ਅਸੀਂ ਨਾਮ ਰੱਖ ਸਕਦੇ ਹਾਂ ਪ੍ਰੋਟੋ chicken. ਅਤੇ ਹੁਣ ਅਸੀਂ ਅੰਦਾਜ਼ਾ ਲਗਾ ਸਕਦੇ ਹਾਂ ਜਦੋਂ ਉਹ ਇੱਕ ਦੂਜੇ ਨੂੰ ਮਿਲੇ ਹੋਣਗੇ, ਉਹਨਾਂ ਨੇ ਲਾਲ ਪੰਛੀ ਯਾਨੀ ਕਿ ਰੈੱਡ ਫਾਲ ਜੰਗਲ ਪੈਦਾ ਹੋਇਆ। ਇਸ ਤੋਂ ਅਸੀਂ ਇਹ ਰੀਪਰੋਡਕਸ਼ਨ ਵੀ ਆਖ ਸਕਦੇ ਹਾਂ, ਜਿਵੇਂ ਬੰਦਰ, ਆਦਿ ਮਾਨਵ, ਫਿਰ ਇਨਸਾਨ। ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਪਹਿਲਾਂ ਆਂਡਾ ਹੀ ਆਇਆ, ਉਸ ਤੋਂ ਬਾਅਦ ਮੁਰਗੀ। ਸੋ ਅੱਜ ਦੇ ਲਈ ਇਸ ਵੀਡੀਓ ਦੇ ਵਿੱਚ ਇੰਨਾ ਹੀ, ਕਿਉਂਕਿ ਅਸੀਂ ਰਿਸਰਚ ਕਰਕੇ ਤੱਥ ਮੂਹਰੇ ਰੱਖੇ ਨੇ ਕਿ ਕਿਵੇਂ ਸਭ ਤੋਂ ਪਹਿਲਾਂ ਆਂਡਾ ਆਇਆ, ਆਂਡੇ ਦੇ ਵਿੱਚੋਂ ਹੀ ਵੱਖ-ਵੱਖ ਪ੍ਰਜਾਤੀਆਂ ਨੇ ਜਨਮ ਲਿਆ, ਉਹ ਪ੍ਰਜਾਤੀਆਂ ਦੇ ਵਿੱਚੋਂ ਹੀ ਕਿਉਂਕਿ ਇੱਕ ਲਾਈਨ ਚੱਲਦੀ ਆਈ, ਫਿਰ ਜਾ ਕੇ ਇਨਸਾਨ ਨੇ ਇਸ ਨੂੰ ਆਪਣੇ ਡੋਮੈਸਟਿਕ ਤੌਰ ਤੇ ਇਹਨਾਂ ਨੂੰ ਵਰਤਿਆ, ਤਾਂ ਇਹਨਾਂ ਦੇ ਵਿੱਚੋਂ ਜਿਹੜੀ ਹੈ ਮੁਰਗੀ ਜਿਹੜੀ ਅੱਜ chicken ਦੇ ਤੌਰ ਤੇ ਵਰਤੀ ਜਾਂਦੀ ਹੈ, ਖਾਈ ਜਾਂਦੀ ਹੈ, ਲੋਕ ਖਾਂਦੇ ਨੇ, ਤਾਂ ਇਹ ਮੁਰਗੀ ਬਣਦੀ ਹੈ। ਕਿਉਂਕਿ ਅਗਰ ਜੇ ਧਿਆਨ ਨਾਲ ਦੇਖੀਏ ਅਸੀਂ, ਭਾਵੇਂ ਉਹ ਸ਼ਤਰ ਮੁਰਗਾ ਹੋਵੇ ਭਾਵੇਂ ਮੁਰਗੀ ਹੋਵੇ, ਜਦੋਂ ਆਪਾਂ ਉਹਨੂੰ ਮਹਿਸੂਸ ਕਰਦੇ ਹਾਂ ਇੰਜ ਜਾਪਦਾ ਹੈ ਕਿ ਇਹ dinosaur ਵਾਂਗੂ ਹੁੰਦੇ ਨੇ। ਇਸ ਵੀਡੀਓ ਦੇ ਵਿੱਚ ਇੰਨਾ ਹੀ, ਤਾਂ ਇਹ ਵਿਚਾਰ ਵੀ ਤੁਸੀਂ ਸਾਡੇ ਨਾਲ ਜ਼ਰੂਰ ਸਾਂਝੇ ਕਰ ਸਕਦੇ ਹੋ। ਵੱਖ-ਵੱਖ ਦੀਆਂ ਸਟੋਰੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਵਾਂਗੇ। ਧੰਨਵਾਦ। ਅਸੀਂ ਅਕਸਰ ਇੱਕ ਸਵਾਲ ਇੱਕ ਬੁਝਾਰਤ ਜ਼ਰੂਰ ਪੁੱਛਦੇ ਹਾਂ ਕਿ ਸਭ ਤੋਂ ਪਹਿਲਾਂ ਆਂਡਾ ਆਇਆ ਜਾਂ ਫਿਰ ਮੁਰਗੀ। ਲੋਕ ਵੱਖਰੀਆਂ ਵੱਖਰੀਆਂ ਟਿੱਪਣੀਆਂ ਕਰਦੇ ਨੇ, ਕੋਈ ਕਹਿ ਦਿੰਦਾ ਹੈ ਸਭ ਤੋਂ ਪਹਿਲਾਂ ਮੁਰਗੀ ਆਈ, ਕੋਈ ਕਹਿ ਦਿੰਦਾ ਹੈ ਕਿ ਆਂਡਾ ਆਇਆ। ਕਿ ਅਸਲ ਦੇ ਵਿੱਚ ਸਭ ਤੋਂ ਪਹਿਲਾਂ ਮੁਰਗੀ ਆਈ ਜਾਂ ਫਿਰ ਆਂਡਾ? ਅੱਜ ਤੋਂ 150 ਮਿਲੀਅਨ ਸਾਲ ਪਹਿਲਾਂ ਦੀ ਗੱਲ ਹੈ ਜਦੋਂ ਧਰਤੀ ਦੇ ਉੱਤੇ ਡਾਇਨਾਸੌਰਸ ਦਾ ਰਾਜ ਹੋਇਆ ਕਰਦਾ ਸੀ। ਕੁਝ ਛੋਟੇ ਡਾਇਨਾਸੌਰਸ, ਕੁਝ ਵੱਡੇ ਡਾਇਨਾਸੌਰਸ ਅਤੇ ਕੁਝ ਉੜਨ ਵਾਲੇ ਡਾਇਨਾਸੌਰ ਸੀਗੇ। ਇਹ ਉਹ ਸਮਾਂ ਸੀਗਾ ਜਦੋਂ ਐਵੋਲੂਸ਼ਨ ਦੇ ਚੱਲਦੇ ਕੁਝ ਡਾਇਨਾਸੌਰਸ ਦਾ ਕੱਦ ਬਹੁਤ ਜ਼ਿਆਦਾ ਛੋਟਾ ਹੁੰਦਾ ਗਿਆ ਅਤੇ ਕੁਝ ਪੰਛੀ ਐਵੋਲੂਸ਼ਨ ਦੀ ਸ਼ੁਰੂਆਤ ਹੋਈ। ਇੰਨਾ ਹੀ ਨਹੀਂ, ਕੁਝ ਡਾਇਨਾਸੌਰਸ ਤਾਂ ਟੀ-ਰੈਕਸ ਜਿਹੇ ਹੋਰ ਬਹੁਤ ਜ਼ਿਆਦਾ ਖਤਰਨਾਕ ਡਾਇਨਾਸੌਰਸ ਦੇ ਵਿੱਚ ਬਦਲ ਗਏ ਅਤੇ ਕੁਝ ਛੋਟੇ ਪੰਛੀਆਂ ਵਿੱਚ ਬਦਲ ਗਏ, ਜਿਵੇਂ ਕਿ ਸ਼ਤਰਮੁਰਗ ਵਰਗੇ ਪੰਛੀ। ਕਦੇ ਗੌਰ ਨਾਲ ਵੇਖਣਾ, ਜੋ ਅੱਜ ਦੀ ਮੁਰਗੀ ਹੈ ਅਤੇ ਜੋ ਪਹਿਲਾਂ ਵਾਲਾ ਡਾਇਨਾਸੌਰਸ ਹੈ, ਟੀ-ਰੈਕਸ ਹੈ, ਸ਼ਤਰਮੁਰਗ ਹੈ, ਉਹ ਕਿਤੇ ਨਾ ਕਿਤੇ ਮੇਲ ਜ਼ਰੂਰ ਖਾਂਦੇ ਨੇ। ਅਤੇ ਕਦੇ ਪੂਰਾ ਧਿਆਨ ਲਗਾ ਕੇ ਮਹਿਸੂਸ ਕਰੋ, ਇਹ ਬਿਲਕੁਲ ਡਾਇਨਾਸੌਰਸ ਵਰਗੇ ਲੱਗਣਗੇ। ਅਤੇ ਜਿਵੇਂ ਅੱਜ ਕੱਲ੍ਹ ਦੀਆਂ ਮੁਰਗੀਆਂ ਆਂਡਾ ਦਿੰਦੀਆਂ ਹਨ, ਪਹਿਲਾਂ ਵੀ ਕਈ ਡਾਇਨਾਸੌਰਸ ਆਂਡਾ ਦਿਆ ਕਰਦੇ ਸੀਗੇ।
ਕਿਉਂਕਿ ਇਹ ਉਹਨਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਪੁਰਾਣਾ ਚੱਲਦਾ ਆ ਰਿਹਾ ਹੈ। ਅੱਜ ਤੋਂ 73 ਮਿਲੀਅਨ ਸਾਲ ਪਹਿਲਾਂ ਟਿਕਟਾਲਿਕ ਰੋਜ਼ੇ ਨਾਂ ਦਾ ਇੱਕ ਜੀਵ ਸੀਗਾ, ਜੋ ਸਮੁੰਦਰ ਤੋਂ ਜ਼ਮੀਨ ਦੇ ਉੱਤੇ ਆ ਕੇ ਰਹਿਣ ਲੱਗਾ ਅਤੇ ਇਹ ਵੀ ਆਂਡੇ ਦਿਆ ਕਰਦਾ ਸੀਗਾ। ਇਸ ਦੇ ਆਂਡੇ ਮੁਰਗੀ ਦੇ ਆਂਡਿਆਂ ਨਾਲੋਂ ਮੇਲ ਨਹੀਂ ਖਾਂਦੇ ਸੀਗੇ, ਕਿਉਂਕਿ ਇਹ ਉਸ ਨਾਲੋਂ ਵੱਖਰੇ ਹੁੰਦੇ ਸੀਗੇ। ਮੁਰਗੀ ਯਾਨੀ ਕਿ chicken ਦਾ ਐਵੋਲੂਸ਼ਨ ਤਾਂ 3500 ਸਾਲ ਪਹਿਲਾਂ ਹੋਇਆ ਸੀਗਾ। ਸਾਊਥ ਈਸਟ ਏਸ਼ੀਆ ਵਿੱਚ ਕੁਝ ਲੋਕਾਂ ਨੇ ਖੇਤੀ ਕਰਨੀ ਸ਼ੁਰੂ ਕੀਤੀ। ਉੱਥੇ ਨਾਲ ਦੇ ਹੀ ਜੰਗਲ ਦੇ ਵਿੱਚ ਇੱਕ ਜਾਨਵਰ ਰਹਿੰਦਾ ਸੀਗਾ। ਉਸ ਨੂੰ ਬੜਾ ਚੰਗਾ ਲੱਗਿਆ ਅਤੇ ਉਹ ਕਿਸਾਨਾਂ ਦੇ ਖੇਤਾਂ ਦੇ ਕੋਲ ਆ ਕੇ ਰਹਿਣ ਲੱਗਾ। ਉਸ ਜਾਨਵਰ ਦਾ ਨਾਮ ਸੀਗਾ ਰੈੱਡ ਜੰਗਲ ਫੌਲ, ਜਿਸ ਨੂੰ ਅਸੀਂ ਜੰਗਲੀ ਲਾਲ ਪੰਛੀ ਵੀ ਕਹਿ ਸਕਦੇ ਹਾਂ। ਅੱਗੇ ਜਾ ਕੇ ਵੀ ਸਮਝਾਵਾਂਗੇ ਕਿ ਉਸ ਨੂੰ ਕੀ ਕੁਝ ਕਿਹਾ ਜਾ ਸਕਦਾ ਹੈ। ਅਤੇ ਉਹ ਕਿਸਾਨਾਂ ਦੇ ਖੇਤਾਂ ਦੇ ਕੋਲ ਆ ਕੇ ਰਹਿਣ ਲੱਗਾ। ਉਸ ਨੂੰ ਖਾਣਾ ਚੰਗਾ ਲੱਗਦਾ ਸੀਗਾ। ਕਿਸਾਨਾਂ ਨੂੰ ਪਤਾ ਲੱਗਿਆ ਕਿ ਅਸੀਂ ਇਸ ਨੂੰ ਫੜ ਸਕਦੇ ਹਾਂ, ਇਸ ਨੂੰ ਵਧਾ ਸਕਦੇ ਹਾਂ। ਫਿਰ ਕਿਸਾਨਾਂ ਨੇ ਉਸ ਨੂੰ ਡੋਮੈਸਟਿਕ ਕਰਨਾ ਸ਼ੁਰੂ ਕਰ ਦਿੱਤਾ। ਇਸ ਦੇ ਚਲਦੇ ਹੀ ਐਵੋਲੂਸ਼ਨ ਦੇ ਵਿੱਚ ਵਾਧਾ ਹੋ ਗਿਆ। ਇਹ ਉਹ ਸਮਾਂ ਸੀਗਾ ਜਦੋਂ ਇਸ ਨੂੰ chicken ਦੇ ਵਜੋਂ ਵਰਤਿਆ ਗਿਆ ਤੇ ਅੱਜ ਵੀ ਵਰਤਿਆ ਜਾ ਰਿਹਾ। ਇਹ ਲਾਲ ਪੰਛੀ ਯਾਨੀ ਕਿ ਮੁਰਗੀ, ਮੁਰਗਾ ਅੱਜ ਵੀ ਜਿੰਦਾ ਹੈ। ਕਈ ਲੋਕ ਇਸ ਨੂੰ ਜੰਗਲੀ ਮੁਰਗਾ ਵੀ ਕਹਿ ਦਿੰਦੇ ਨੇ। ਜਿਹੜੇ ਮੁਰਗੇ ਮੁਰਗੀਆਂ ਰੱਖਦੇ ਨੇ, ਉਹਨਾਂ ਨੂੰ ਇਸ ਪ੍ਰਜਾਤੀ ਬਾਰੇ ਜ਼ਰੂਰ ਪਤਾ ਹੋਵੇਗਾ। ਇਸ ਦੇ ਨਾਮ ਅਤੇ ਦੇਖਣ ਵਿੱਚ ਬਹੁਤ ਹੀ ਫਰਕ ਹੈ। ਪਹਿਲਾਂ ਵਾਲੇ ਜਾਨਵਰ ਨੂੰ ਅਸੀਂ ਗੈਲਸ ਗੈਲਸ ਕਹਿੰਦੇ ਸੀ ਅਤੇ ਜੋ ਅੱਜ ਦੀ ਮੁਰਗੀ ਹੈ ਉਸ ਨੂੰ ਗੈਲਸ ਗੈਲਸ ਡੋਮੈਸਟਿਕ ਕਹਿੰਦੇ ਹਾਂ। ਹੁਣ ਇੱਥੋਂ ਤੱਕ ਕਲੀਅਰ ਹੋ ਗਿਆ, ਜਿਹੜੇ ਆਂਡੇ ਨੇ ਉਹ 300 ਮਿਲੀਅਨ ਸਾਲ ਪੁਰਾਣੇ ਹਨ ਅਤੇ ਮੁਰਗੀ 3500 ਸਾਲ ਪੁਰਾਣੀ। ਹੁਣ ਤੁਸੀਂ ਇਹ ਨਾ ਕਹਿਣ ਲੱਗ ਜਾਣਾ ਕਿ ਪਹਿਲਾਂ ਵਾਲੇ ਆਂਡੇ ਕਿਹੜਾ ਮੁਰਗੀ ਦੇ ਸੀ। ਜਵਾਬ ਲੈਣਾ ਇੰਨਾ ਸੌਖਾ ਨਹੀਂ, ਅਗਰ ਤੁਸੀਂ ਐਵੋਲੂਸ਼ਨ ਦੀ ਸਟੇਜ ਨੂੰ ਸਮਝਦੇ ਹੋ। ਹੁਣ ਦੇਖੋ, ਅੱਜ ਅਸੀਂ ਮੁਰਗੀ ਨੂੰ ਦੇਖਦੇ ਹਾਂ ਅਤੇ ਇਸ ਤੋਂ ਪਹਿਲਾਂ ਜੰਗਲੀ ਮੁਰਗੀ ਅਤੇ ਇਸ ਤੋਂ ਪਹਿਲਾਂ ਵੀ ਇਸੇ ਪ੍ਰਜਾਤੀ ਨਾਲ ਮੇਲ ਖਾਂਦੇ ਅਸੀਂ ਨਾਮ ਰੱਖ ਸਕਦੇ ਹਾਂ ਪ੍ਰੋਟੋ chicken. ਅਤੇ ਹੁਣ ਅਸੀਂ ਅੰਦਾਜ਼ਾ ਲਗਾ ਸਕਦੇ ਹਾਂ, ਜਦੋਂ ਉਹ ਇੱਕ ਦੂਜੇ ਨੂੰ ਮਿਲੇ ਹੋਣਗੇ, ਉਹਨਾਂ ਨੇ ਲਾਲ ਪੰਛੀ ਯਾਨੀ ਕਿ ਰੈੱਡ ਫਾਲ ਜੰਗਲ ਪੈਦਾ ਹੋਇਆ। ਇਸ ਤੋਂ ਅਸੀਂ ਇਹ ਰੀਪਰੋਡਕਸ਼ਨ ਵੀ ਆਖ ਸਕਦੇ ਹਾਂ, ਜਿਵੇਂ ਬੰਦਰ, ਆਦਿ ਮਾਨਵ, ਫਿਰ ਇਨਸਾਨ। ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ, ਪਹਿਲਾਂ ਆਂਡਾ ਹੀ ਆਇਆ, ਉਸ ਤੋਂ ਬਾਅਦ ਮੁਰਗੀ।
ਸੋ ਅੱਜ ਦੇ ਲਈ ਇਸ ਵੀਡੀਓ ਦੇ ਵਿੱਚ ਇੰਨਾ ਹੀ, ਕਿਉਂਕਿ ਅਸੀਂ ਰਿਸਰਚ ਕਰਕੇ ਤੱਥ ਮੂਹਰੇ ਰੱਖੇ ਨੇ ਕਿ ਕਿਵੇਂ ਸਭ ਤੋਂ ਪਹਿਲਾਂ ਆਂਡਾ ਆਇਆ, ਆਂਡੇ ਦੇ ਵਿੱਚੋਂ ਹੀ ਵੱਖ-ਵੱਖ ਪ੍ਰਜਾਤੀਆਂ ਨੇ ਜਨਮ ਲਿਆ, ਉਹ ਪ੍ਰਜਾਤੀਆਂ ਦੇ ਵਿੱਚੋਂ ਹੀ ਕਿਉਂਕਿ ਇੱਕ ਲਾਈਨ ਚੱਲਦੀ ਆਈ, ਫਿਰ ਜਾ ਕੇ ਇਨਸਾਨ ਨੇ ਇਸ ਨੂੰ ਆਪਣੇ ਡੋਮੈਸਟਿਕ ਤੌਰ ਤੇ ਇਹਨਾਂ ਨੂੰ ਵਰਤਿਆ, ਤਾਂ ਇਹਨਾਂ ਦੇ ਵਿੱਚੋਂ ਜਿਹੜੀ ਹੈ ਮੁਰਗੀ, ਜਿਹੜੀ ਅੱਜ chicken ਦੇ ਤੌਰ ਤੇ ਵਰਤੀ ਜਾਂਦੀ ਹੈ, ਖਾਈ ਜਾਂਦੀ ਹੈ, ਲੋਕ ਖਾਂਦੇ ਨੇ, ਤਾਂ ਇਹ ਮੁਰਗੀ ਬਣਦੀ ਹੈ। ਕਿਉਂਕਿ ਅਗਰ ਜੇ ਧਿਆਨ ਨਾਲ ਦੇਖੀਏ ਅਸੀਂ, ਭਾਵੇਂ ਉਹ ਸ਼ਤਰ ਮੁਰਗਾ ਹੋਵੇ, ਭਾਵੇਂ ਮੁਰਗੀ ਹੋਵੇ, ਜਦੋਂ ਆਪਾਂ ਉਹਨੂੰ ਮਹਿਸੂਸ ਕਰਦੇ ਹਾਂ, ਇੰਜ ਜਾਪਦਾ ਹੈ ਕਿ ਇਹ dinosaur ਵਾਂਗੂ ਹੁੰਦੇ ਨੇ। ਇਸ ਵੀਡੀਓ ਦੇ ਵਿੱਚ ਇੰਨਾ ਹੀ, ਤਾਂ ਇਹ ਵਿਚਾਰ ਵੀ ਤੁਸੀਂ ਸਾਡੇ ਨਾਲ ਜ਼ਰੂਰ ਸਾਂਝੇ ਕਰ ਸਕਦੇ ਹੋ। ਵੱਖ-ਵੱਖ ਦੀਆਂ ਸਟੋਰੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਵਾਂਗੇ। ਧੰਨਵਾਦ।